ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਾ ਤਾਂ ਰੇਸ਼ਮਾ ਆਈ ਹੈ, ਨਾ ਪਰਮਿੰਦਰ ਆਇਆ ਹੈਗਾ, ਕੋਈ ਨਹੀਂ ਆਇਆ ਹੈਗਾ ਦੋਨਾਂ ਚੋਂ। ਆਹ ਦੇਖੋ, ਤੁਹਾਨੂੰ ਸਾਦਾ ਫੋਨ ਦਿਖਾਉਣੀ ਹੈਗੀ ਕੀ ਪਹਿਲਾਂ ਵਾਲਾ। ਇਹ ਵੈਸੇ ਇਹ ਫੋਨਾਂ ਦਾ ਵੀ ਵਧੀਆ ਨਾ, ਇਹ 'ਚ ਫਿਲਮ ਫੁਲਮ ਵਧੀਆ ਦੇਖੀ ਜਾਂਦੀ ਹੈ। ਵੱਡੇ ਵੱਡੇ ਫੋਨ ਨੇ, ਟੀਵੀਆਂ ਵਰਗੇ। ਇਹ ਕਿਵੇਂ ਉੱਪਰ ਲੌਕ ਲੱਗਿਆ। ਹੂੰ ਸਮਾਰਟ। ਮੂਸੇਵਾਲਾ, ਹੈਲੋ ਜੀ, ਕਿਵੇਂ ਹੋ?
अच्छा। ये गंजा में दूसरा सामान होंगे। अच्छा, आखा आखा मनाए।
ਵਧੀਆ ਜੀ, ਤੁਸੀਂ ਦੱਸੋ? ਵਧੀਆ ਜੀ, ਅਸੀਂ ਵੀ ਚੜ੍ਹਦੀ ਕਲਾ। ਓਕੇ ਦੀ ਰਿਪੋਰਟ। ਕਿਵੇਂ ਹੋ ਜੀ? ਵਧੀਆ ਜੀ, ਵਧੀਆ। ਜ਼ਾਲਿਮ ਜੱਟ।
अच्छा।
ਪੰਜ ਹਜ਼ਾਰ ਸੇਲ ਹੋਈ ਹੈ।
हाँ।
ਕੀ ਕਰੀ ਜਾਂਦੇ ਹੋਗੇ? ਕੁਛ ਨਹੀਂ, ਮੇਰੇ ਬ੍ਰੇਕ ਸੀ, ਮੈਂ ਇਕੱਲੀ ਆਈ ਹੈਗੀ ਤੇ ਰੇਸ਼ਮਾ ਆਈ ਨਹੀਂ ਅੱਜ, ਛੁੱਟੀ ਤੇ ਹੈਗੀ ਉਹ। ਵੈਸੇ ਤਾਂ ਉਹਦੀ ਮੰਗਲਵਾਰ ਛੁੱਟੀ ਹੁੰਦੀ ਹੈਗੀ, ਉਹਨੇ ਅੱਜ ਹੀ ਮਾਰ ਲਈ ਪਹਿਲੀ। ਤੇ ਪਰਮਿੰਦਰ ਵੀ ਛੁੱਟੀ ਤੇ ਅੱਜ, ਦੋਨੇ ਇਕੱਠੀ ਛੁੱਟੀ ਕਰ ਗਏ
ये है बाबा नाम की वजह से।
ਤੇ ਮੈਂ ਇਕੱਲੀ ਰਹਿ ਗਈ ਅੱਜ, ਤੇ ਫਿਰ ਮੈਂ ਇੱਧਰ ਹੀ ਆ ਗਈ। ਸਰ ਫੋਨ ਤੇ ਲੱਗੇ ਪਏ ਨੇ, ਗੋਬਿੰਦ ਕਸਟਮਰ ਦੇਖੀ ਜਾਂਦੇ ਆ।
हाँ।
ਕੱਲ੍ਹ ਦਾ ਗੁੱਸਾ ਕੱਢਿਆ ਅੱਜ। ਨਹੀਂ ਨਹੀਂ, ਉਹ ਵੈਸੇ ਉਹਦੀ ਛੁੱਟੀ ਹੁੰਦੀ ਹੈ ਨਾ ਬੁੱਧਵਾਰ ਮੰਗਲਵਾਰ ਦੀ ਹੁੰਦੀ ਹੈ ਵੈਸੇ ਤਾਂ, ਤੇ ਉਹ ਅੱਜ ਹੀ ਕਰ ਗਈ ਸੋਮਵਾਰ ਨੂੰ।
हाँ।
ਤੁਹਾਨੂੰ ਕਦੋਂ ਛੁੱਟੀ ਆ? ਮੈਨੂੰ ਮੇਰੀ ਬੁੱਧਵਾਰ ਦੀ ਹੁੰਦੀ ਆ, ਉਹਦੀ ਮੰਗਲਵਾਰ ਦੀ ਹੁੰਦੀ ਆ, ਮੇਰੀ ਬੁੱਧਵਾਰ ਦੀ ਹੁੰਦੀ ਹੈਗੀ। ਮੈਂ ਵੀ ਹੁਣ ਸੋਚ ਰਹੀ ਹਾਂ ਮੈਂ ਵੀ ਮੰਗਲਵਾਰ ਦੀ ਕਰਵਾ ਲਿਆ ਕਰਾਂ, ਵੀ ਦੋਨੇ ਫਿਰ ਇੱਕ ਜਾਣੀ ਇਕੱਲੀ ਰਹਿ ਜਾਂਦੀ ਸਾਡੇ 'ਚ। ਤੇ ਮੈਂ ਵੀ ਹੁਣ ਬੁੱਧ ਇਹਦੀ ਮੰਗਲਵਾਰ ਦੀ ਕਰਾਇਆ ਕਰੂੰ, ਵੈਸੇ ਤਾਂ ਉਹ ਮੇਰੀ ਬੁੱਧਵਾਰ ਦੀ ਹੈਗੀ। ਕਹਿਣਾ ਪੈਣਾ ਗਾ ਮੈਨੇਜਰ ਨੂੰ ਵੀ ਮੇਰੀ ਛੁੱਟੀ ਮੰਗਲਵਾਰ ਦੀ ਕਰ ਦਿਓ। ਹੈਲੋ ਜੀ, ਹੈਲੋ। दूर से नमस्ते, दूर से नमस्ते ਜੀ, ਓਕੇ।
हाँ जी, बोलो।
ਹੈਲੋ ਜੀ।
हाँ।
ਗੁਰਮਨ, ਹੈਲੋ ਜੀ। ਰਮਨ ਖਾਨ, ਰਹਿਮਾਨ ਖਾਨ, ਪਤਾ ਨਹੀਂ ਕੈਸੇ ਹੋ? ਵਧੀਆ ਜੀ, ਵਧੀਆ, ਤੁਸੀਂ ਦੱਸੋ? ਨਮਸਤੇ ਜੀ, ਨਮਸਤੇ।
ਉਦਾਸ ਆਵਾਜ਼? ਨਹੀਂ ਨਹੀਂ, ਅੱਜ ਜਨਤਾ ਆ ਨਹੀਂ ਰਹੀ। ਨਹੀਂ, ਆ ਗਈ ਹੁਣ ਤਾਂ।
और आए मैं अंदर आए।
ਬੋਲੋ। ਸ਼ੁਕਰ ਹੈ ਭੈਣੇ, ਤੇਰਾ ਚੈਨਲ ਮਿਲ ਗਿਆ, ਮੈਂ ਇੱਕ ਮਹੀਨੇ ਤੋਂ ਲੱਭ ਰਿਹਾ ਸੀਗਾ। ਅੱਛਾ ਜੀ, ਨਰੇਸ਼ ਕੁਮਾਰ।
अच्छा, गोल्ड
ਦਮਨ।
रोज गोल्ड का पैर।
ਇੰਨਾ ਇੱਕ ਮਹੀਨਾ ਮੱਥਾ ਮਾਰਿਆ ਮੇਰਾ ਚੈਨਲ ਲੱਭਣ ਖਾਤਰ ਤੁਸੀਂ ਨੇ। ਪੱਚੀ। ਅੱਛਾ, ਚਲੋ ਚਲੋ ਕੋਈ ਨਾ, ਬਾਅਦ ਜਾਣਗੇ। ਰੇਸ਼ਮਾ ਨਹੀਂ ਨਾ ਆਈ ਹੈਗੀ, ਤਾਂ ਕਰਕੇ ਨਹੀਂ ਆਈ ਮੇਰੇ ਖਿਆਲ ਨਾਲ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ ਹੈ? ਵਧੀਆ ਜੀ, ਤੁਸੀਂ ਦੱਸੋ? ਤੋ ਫਿਰ ਸਬਸਕ੍ਰਾਈਬ ਕਰੋ। ਅੱਛਾ, तो ਫਿਰ ਸਬਸਕ੍ਰਾਈਬ ਕਰੋ ਸੇ ਬੋਲੋ। ਪਾਕਿਸਤਾਨ ਪੰਜਾਬ। ਦਮਨ, ਫਿਰ ਤੂੰ ਸਬਸਕ੍ਰਾਈਬ ਕਰ ਲੈ, ਫਿਰ ਤੈਨੂੰ ਚੈਨਲ ਭਾਲਣ ਦੀ ਲੋੜ ਨਹੀਂ ਪੈਣੀ ਹੈਗੀ। ਤੁਸੀਂ ਬਰਨਾਲੇ ਤੋਂ ਹੋ ਨਾ? ਹਾਂਜੀ ਹਾਂਜੀ। ਰਾਮ ਰਾਮ ਸਭੇ ਬਾਈਆਂ ਦੇ। ਹੈਲੋ, ਕਹਾਂ ਪਰ? ਅਸੀਂ ਪੰਜਾਬ ਤੋਂ ਜੀ, ਬਰਨਾਲਾ ਜ਼ਿਲ੍ਹਾ ਪੈਂਦਾ। ਕਰਤਾਰਪੁਰ ਜਿੰਦਾਬਾਦ।
ये लीजिए।
ਰੋਮੀ, ਮੈਨੂੰ ਤੁਹਾਨੂੰ ਹੈਡ ਕਰਨਾ ਪੈਣਾਗਾ ਪਲੀਜ਼।
एक लीजिए।
ਉਹ ਅੱਛਾ, ਜਾ ਭਰਾਵਾ, ਤੂੰ ਨਹੀਂ ਬਾਲਾ ਚਿਰ ਟਿਕ ਸਕਦਾ। ਚੱਕ ਦੇ ਦੇ। ਹਾਂ ਹਾਂ, ਚੱਕਦਾ। आप तो बहुत अच्छी लगती हो। नहीं, मैं अच्छी हूँ, आपको शायद बुरी लग रही जी। सब सब्सक्राइब कर कर लेते हैं, रिटर्न मिलेगा। हाँ, ਕੋਈ ਗੱਲ ਨਹੀਂ, ਤੂੰ ਕਰ ਤਾਂ ਸਹੀ। ਹੈਲੋ ਜੀ ਯੁਵਰਾਜ।
पार्टी वेयर यूज कर दो, सूट वगैरह के साथ यूज करो, किसी के साथ। हम्म।
ਚੰਗਾ ਰਿਹਾ ਹੁਣ। ਮੈਂ ਤੁਹਾਡੀ ਸ਼ਾਰਟਸ ਵੀਡੀਓ ਦੇਖਦਾ ਹੁੰਨਾ ਗਾ ਆਂਟੀਜ਼ ਨਾਲ। ਅੱਛਾ ਅੱਛਾ, ਠੀਕ ਹੈ ਜੀ, ਹਾਂਜੀ। क्या आपको ਕੀ ਲਿਖ ਰਹੇਗਾ ਬੀ ਟੀ ਐਸ ਮਤਲਬ? ਉਹ ਚਾਬੀ ਜੀ ਵਾਲਾ ਸੀਨ ਕਿਵੇਂ ਹੈ? ਕਿਹੜਾ ਚਾਬੀ ਵਾਲਾ ਸੀਨ ਕਹਿ ਰਿਹਾ ਤੂੰ?
Okay bye.
Hello ਭਾਬੀ ਜੀ, ਜਗਸੀਰ ਸਿੰਘ। ਹੋਰ ਕਿਵੇਂ ਹੋ ਜਗਸੀਰ ਸਿੰਘ?
Okay okay bye.
ਬਾਬਾ ਨਰਿੰਦਰ ਜੀ।
ਬਿਲਿੰਗ ਕਰਨੀ ਆ।
ਕਰਨੀ ਪੜੇਗੀ ਬਿੱਲ।
ਮੈਂ ਕਰਾਂ? ਮੈਨੂੰ ਆਉਂਦੀ ਆ। ਨਹੀਂ ਆਉਂਦੀ ਆ ਬਿਲਿੰਗ ਕਰਨੀ, ਭੁੱਲੀ ਨਹੀਂ। ਤੇਰੇ ਪਿੱਛੇ ਜਾਵਾਂ। ਫੈਮਿਲੀ ਠੀਕ ਹੈ ਜੀ? ਹਾਂਜੀ, ਵਧੀਆ ਸਾਰੇ। ਕੁਲਵਿੰਦਰ ਸਿੰਘ, ਹੈਲੋ ਜੀ। ਜਿਵੇਂ ਆਹ ਹੈ ਸੀ ਕਿਹਦੇ ਆ? ਜਗਸੀਰ ਦੇ ਆ। ਜਗਸੀਰ ਦੇ ਕਹਿ ਰਿਹਾ ਤੂੰ? ਅੱਛਾ, ਚਾਬੀ ਜੀ ਕਹਿਣਾ ਹੈਗਾ। ਠੀਕ ਆ, ਅੱਛਾ ਸੌਰੀ, ਕੋਈ ਗੱਲ ਨਹੀਂ, ਆਪਾਂ ਤੈਨੂੰ ਵੀ ਦੇ ਦਿੰਦੇ ਹਾਂ ਫਿਰ। ਹੁਣ ਦੇਖ ਲਾ। ਵਾਹ ਬਾਬੀ ਜੀ, ਕਿਆ ਫੇਸ ਹੈ ਆਪਕਾ। ਮੈਂ ਫੇਸ ਐਦਾਂ ਦੀ ਹੈਗਾ। ਹੁਣ ਠੀਕ ਆ? ਆ ਕਿਵੇਂ ਆ? ਇਦਾਂ ਕੀ ਸਭ ਹੁੰਦਾ? ਨਹੀਂ, ਇਦਾਂ ਮਤਲਬ ਜਿਹੜਾ ਮਤਲਬ ਡੇਲੀ ਆਉਂਦਾ ਲਾਈਵ ਦੇ ਵਿੱਚ, ਉਹਦਾ ਪਤਾ ਲੱਗ ਜਾਂਦਾ ਹੈਗਾ। ਤੇ ਮਤਲਬ ਜਿਹੜੇ ਖਾਸ ਬੰਦੇ ਨੇ, ਉਹਨਾਂ ਦੇ ਲਈ ਹੁੰਦਾ ਗਾ ਇਹ। ਨਰਿੰਦਰ ਸਿੰਘ ਢਿੱਲੋਂ ਆਪਕੋ ਯਾਦ ਕਰਤਾ ਹੈ ਕਿ ਮੈਨੂੰ ਕੋਈ ਯਾਦ ਕਰਦਾ, ਹੋਰ ਕੋਈ ਹੈ ਨਹੀਂ ਯਾਦ ਕਰਨ ਲਈ ਉਹਨਾਂ ਲਈ। ਤਾਈ ਜੀ ਰਾਮ ਰਾਮ ਜੀ, ਰਾਮ ਰਾਮ ਜੀ। ਨਹੀਂ, ਗੁਫਾ ਦੇ ਵਿੱਚ ਨਹੀਂ ਆਈ ਹੈਗੀ ਮੈਂ, ਬਾਹਰ ਉਹ ਬਿਲਿੰਗ ਕਰੀ ਜਾਂਦੇ ਸੀ, ਕਸਟਮਰ ਸੀਗੇ ਦੋ ਤਿੰਨ, ਤਾਂ ਕਰਕੇ ਮੈਂ ਅੰਦਰ ਹੀ ਆ ਗਈ। ਸੁਰਜੀਤ ਰਮਨ, ਹੈਲੋ ਜੀ। Hello, how are you? ਵਧੀਆ ਜੀ ਵਧੀਆ, ਤੁਸੀਂ ਦੱਸੋ? ਕਿਵੇਂ ਹੋ? ਵਧੀਆ ਜੀ ਵਧੀਆ। ਭਗਤੀ ਤੇ ਬੈਠਣ ਲੱਗੀ ਹਾਂ। ਮੈਂ ਭਗਤੀ ਕਰਦੀ ਹੈਗੀ ਵੀ ਸਾਰੇ ਮੇਰੇ ਵੱਸ 'ਚ ਹੋ ਜਾਓ। ਫਿਰ ਮੈਂ ਥੋੜ੍ਹਾ ਥੋਤੋਂ ਮੈਂ ਕਹਿ ਕੇ ਲਾਈਕ ਲੂਕ ਕਰਵਾ ਲਿਆ ਕਰੂੰਗੀ ਇੱਦਾਂ ਹੀ।
ਰੇਸ਼ਮਾ ਕਹਾਂ ਚਲੇ ਗਏ ਜੀ ਅੱਜ ਭਾਬੀ ਜੀ? ਨਹੀਂ, ਰੇਸ਼ਮਾ ਦੀ ਛੁੱਟੀ ਸੀਗੀ ਅੱਜ, ਵੀਕ ਆਫ ਹੁੰਦਾ ਗਾ ਵੀਕ ਦੇ ਵਿੱਚ, ਤੇ ਉਹਦਾ ਮਤਲਬ ਵੈਸੇ ਤਾਂ ਕੱਲ੍ਹ ਸੀਗਾ, ਉਹਨੇ ਅੱਜ ਲੈ ਲਿਆ। ਵੇਅਰ you from? ਆਪਾਂ ਵੀਰੇ ਪੰਜਾਬ ਤੋਂ ਆ। ਅਰਜੁਨ ਸੰਧੂ ਹੈ ਮੈਡਮ, ਹਾਂਜੀ। ਸੁਰਜੀਤ ਰਮਨ, ਹੈਲੋ ਜੀ। ਹੈਲੋ, ਆਪ ਕਹਾਂ ਸੇ ਹੋ? ਅਸੀਂ ਪੰਜਾਬ ਤੋਂ ਆਏ ਜੀ, ਬਰਨਾਲਾ ਜ਼ਿਲ੍ਹਾ ਪੈਂਦਾ। Jatinder Singh, thank you. Malik, hello ਜੀ। ਅਰਜਨ ਸੰਧੂ, ਪੰਜਾਬ ਕਿੱਥੋਂ ਜੀ? ਪੰਜਾਬ ਦੇ ਵਿੱਚ ਬਰਨਾਲਾ ਜ਼ਿਲ੍ਹਾ ਪੈਂਦਾ, ਬਰਨਾਲਾ। ਹੰਡਿਆਇਆ, ਹਾਂ ਹਾਂ, ਬਰਨਾਲੇ ਦੇ ਲਵੇ ਹੰਡਿਆਇਆ ਪੈਂਦਾ ਪਿੰਡ। ਪਿੰਡ ਕਿਆ ਕਰਨਾਲ ਮੂਸੇ ਵਾਲਾ ਹੰਡਿਆਇਆ ਪਿੰਡ। ਸ਼ਾਪ ਦਿਖਾਓ। ਨਹੀਂ, ਬਾਹਰ ਕਸਟਮਰ ਨੇਗੇ, ਤਾਂ ਕਰਕੇ ਨਹੀਂ ਮੈਂ ਦਿਖਾਈ। ਕਿੱਦਾਂ ਜਸਪ੍ਰੀਤ? ਵਧੀਆ ਜੀ, ਤੁਸੀਂ ਦੱਸੋ? ਹਾਂਜੀ, ਇਹ ਮੇਰੀ ਸ਼ਾਪ ਹੀ ਹੈ। ਹਾਂ ਜਗਸੀਰ, ਇਦਾਂ ਦੀ ਕੋਈ ਵੀ ਕੁੜੀ ਨਹੀਂ ਹੈਗੀ। ਜਗਸੀਰ ਮੈਨੂੰ ਏਦਾਂ ਕਹਿੰਦਾ ਕਹਿੰਦਾ ਕਿ ਮੇਰਾ ਸਾਕ ਕਰਵਾ ਦੇ ਕਿਸੇ ਕੁੜੀ ਨਾਲ। ਹੁਣ ਮੈਂ ਕਿੱਥੋਂ ਲਿਆਵਾਂ ਕੁੜੀ? ਕੁੜੀ ਭਾਲੇ ਤੋਂ ਨਹੀਂ ਤੇ ਆਉਂਦੀ। ਨਹੀਂ, ਨਾ ਖੂਨ ਨਾ ਮੈਂ ਮੈਂ ਖਾਂਦੀ ਨਹੀਂ ਹੈਗੀ, ਉਹ ਤਾਂ ਵੈਸੇ ਹੀ ਲਿਪਸਟਿਕ ਇਹਦਾ ਉਹ ਲੱਗਿਆ ਹੋਇਆ ਤੇ ਨੇਲ ਪੇਂਟ। ਕਿਸ ਚੀਜ਼ ਦੀ ਸ਼ਾਪ ਹੈਗੀ? ਇਹ ਫੁੱਟਵੇਅਰ ਦੀ ਹੈ ਜੀ। मैं पंजाब से हूँ। ਓਕੇ ਜੀ, ਓਕੇ। ਕਰਦੇ ਫਿਰ ਦੀਦੀ। ਮੈਂ ਕਿੱਥੋਂ ਕਰਵਾ ਦਾ ਹੁਣ, ਮੇਰੇ ਕੋਲੇ ਹੈ ਨਹੀਂ ਕੁਛ ਵੀ। ਮੋਬਾਇਲ ਦੀ ਸ਼ਾਪ ਹੈਗੀ। ਹਾਂ, ਮੋਬਾਇਲ। ਮੈਂ ਵੀ ਲੁਧਿਆਣਾ ਸੇ ਹੂੰ। ਓਕੇ ਜੀ, ਓਕੇ। ਕਮਲਜੀਤ, ਹੈਲੋ ਜੀ, ਹੈਲੋ। ਕਿੱਥੇ ਦੇ ਹੋ ਤੁਸੀਂ? ਆਪਾਂ ਪੰਜਾਬ ਤੋਂ ਜੀ, ਪੰਜਾਬ ਤੋਂ ਬਰਨਾਲਾ ਜ਼ਿਲ੍ਹਾ ਪੈਂਦਾ। ਗੁਰਪ੍ਰੀਤ ਕਿੱਥੋਂ ਹੋਈ ਹੈ? Kamaljit, Karamjit, how are you? ਵਧੀਆ ਜੀ ਵਧੀਆ, ਤੁਸੀਂ ਦੱਸੋ? ਹਰਿਆਣਾ ਵਾਲੇ ਹਾਂ ਅਸੀਂ ਜੀ। ਓਕੇ। ਕਹਾਂ ਸੇ ਹੋ ਜੀ ਆਪ? ਸੇਮ ਉਹੀ ਕੁਐਸਚਨ ਹੈਗਾ। ਮਾਨਸਾ ਜੀ। ਬਰਨਾਲਾ ਤੋਂ ਕਿੱਥੋਂ? ਬਰਨਾਲਾ ਤੋਂ, ਬਰਨਾਲਾ ਦੇ ਵਿੱਚ ਹੰਡਿਆਇਆ ਪਿੰਡ ਹੈ, ਹੰਡਿਆਇਆ।
शॉर्ट्स वीडियो के साथ और लॉन्ग वीडियो के साथ ज्वाइन डन। मैं होलसेल का काम करता हूँ। ਓਕੇ ਜੀ। ਜੈਸ ਹੰਡਿਆਏ ਪਿੰਡ। ਤੁਹਾਨੂੰ ਵੀ ਬੂਟ ਦਿਖਾ ਦੇ, ਬੂਟ ਸਾਰੇ ਡਿਸਪਲੇ ਲੱਗੇ ਹੋਏ ਨੇ ਬਾਹਰ, ਦਿਖਾ ਦੂੰ, ਕੋਈ ਗੱਲ ਨਹੀਂ। Lakhvir Singh, hello, good evening ਜੀ। ਨੇਪਾਲੀ ਭਾਬੀ ਨਹੀਂ ਆਏ ਅੱਜ? ਨਹੀਂ, ਨੇਪਾਲਣ ਅੱਜ ਉਹ ਉਹ ਛੁੱਟੀ ਤੇ ਹੈਗੀ। ਗੁੱਡ ਈਵਨਿੰਗ ਜੀ। ਜਗਸੀਰ ਕਹਿੰਦਾ ਭਾਬੀ ਜ਼ਿਲ੍ਹੇ ਦਾ ਵੀ ਮਾਣ ਰੱਖਦੀ। ਮੈਂ ਹੁਣ ਤੈਨੂੰ ਕਿੱਥੋਂ ਸਾਕ ਕਰਾ ਦਾਂ? ਪਹਿਲਾਂ ਮੂਸੇ ਵਾਲੇ ਨਹੀਂ ਸਾਕ ਕਰਵਾਉਣੇ ਆਪਾਂ ਜਗਸੀਰ ਤੋਂ। ਭਾਲ ਕੇ ਰੱਖੀ ਤੂੰ ਆਪਦੇ ਪਿੰਡ ਵਾਲੀ ਕੋਈ ਕੁੜੀ, ਠੀਕ ਆ? ਉਹ ਨੇਪਾਲ ਗਏ ਨਹੀਂ। ਨਹੀਂ, ਨੇਪਾਲ ਤਾਂ ਖਾਣੂ ਗਏ ਵਿਚਾਰੇ, ਇੱਥੇ ਹੀ ਆ ਉਹ, ਇੱਥੇ ਹੀ ਰਹਿੰਦੇ, ਇੱਥੇ ਹੀ ਉਹਦਾ ਜਨਮ ਹੋਇਆ ਸੀਗਾ ਪੰਜਾਬ ਦੇ ਵਿੱਚ ਹੀ। ਵਿਆਹ ਹੋ ਗਿਆ ਤੁਹਾਡਾ ਅਰਜੁਨ ਸੰਧੂ? ਹਾਂਜੀ, ਵਿਆਹ ਹੋ ਗਿਆ। ਸ਼ੋਇਲ, ਹੈਲੋ ਜੀ। ਦੇ ਮੇਰੀ ਇੰਸਟਾ I D ਦੀ, ਮੈਂ ਕਰਾ ਦਿੰਦਾ ਗੱਲ। ਇੰਸਟਾ I D ਤੂੰ ਪਾ ਦੇ ਜਗਸੀਰ, ਆਪਣੇ ਆਪ ਹੀ ਉਧਰੋਂ ਇੰਸਟਾਗ੍ਰਾਮ ਤੋਂ ਚੱਕ ਲੂਗਾ ਤੈਨੂੰ। ਜਵਾਕ ਕਿੰਨੇ ਆ? ਤੈਂ ਜਵਾਕਾਂ ਤੋਂ ਕੀ ਲੈਣਾ ਗਗਨ ਸਿੰਘ? ਵੈਸੇ ਮੇਰੀ ਇੱਕ ਕੁੜੀ ਹੈਗੀ, ਦਸ ਗਿਆਰਾਂ ਸਾਲਾਂ ਦੀ ਹੈਗੀ। ਅਰਜਨ ਸੰਧੂ ਲੱਗਦਾ ਨਹੀਂ। ਕੀ ਨਹੀਂ ਲੱਗਦਾ? ਇੰਸਟਾ I D, ਹਾਂ ਲਖਵਿੰਦਰ, ਉਹਦੀ ਇੰਸਟਾ I D. ਇੱਕ ਕੁੜੀ ਹੈ ਦੀਦੀ ਦੀ। ਅੱਛਾ। ਲਾਈਟ ਚਲੀ ਗਈ ਮੇਰੇ ਸਟੋਰ 'ਚ। ਬਲਵਿੰਦਰ ਅੰਮ੍ਰਿਤਸਰ ਤੋਂ। ਮੀ ਟੂ ਕੀ? ਮੀ ਟੂ ਹੁਣ ਤੇਰੀ ਹਾਸੀ ਨਿਕਲਦੀ ਹੈ ਗਗਨ ਦੀ।
ਭੁਚਾਲ ਆ ਗਿਆ? ਨਹੀਂ, ਭੁਚਾਲ ਨਹੀਂ ਆਇਆ, ਲਾਈਟ ਦਾ ਕੱਟ ਜਿਹਾ ਲੱਗ ਜਾਂਦਾ ਗਾ ਇੱਥੇ। ਹੈਲੋ ਭੁੱਲਰ ਸਾਹਿਬ ਜੀ, ਭੁੱਲਰ ਸਾਹਿਬ। ਸ਼ਾਪ ਤੇ ਹੋ ਤੁਸੀਂ? ਹਾਂਜੀ ਅਰਜੁਨ ਸੰਧੂ। ਇਹਨਾਂ ਨੇ ਬਿੱਲ ਨਹੀਂ ਭਰਿਆ ਹੈਗਾ ਸਟੋਰ ਵਾਲਿਆਂ ਨੇ, ਲਾਈਟ ਕੱਟਤੀ ਇਹਨਾਂ ਨੇ। हम्म डिस्ट्रिक्ट बोला हूँ आपकी मेरे ਬਰਨਾਲਾ ਜੀ, ਬਰਨਾਲਾ। ਕਿਵੇਂ ਹੋ ਭਾਬੀ ਜੀ? ਵਧੀਆ ਹੀ ਵਧੀਆ, ਤੁਸੀਂ ਦੱਸੋ। ਤੁਸੀਂ ਰੋਬੋਟ ਹੋ ਜਾਂ ਰੀਅਲ ਹੋ? ਮੈਂ ਰੋਬੋਟ ਹੀ ਹੈਗੀ ਵੈਸੇ ਤਾਂ। ਸਨੈਪਚੈਟ ਮੈਂ ਚਲਾਉਂਦੀ ਨਹੀਂ। ਇੰਸਟਾ ਵਾਲੀਆਂ ਤਾਂ ਉਮਰਾਂ ਤੱਕ ਨਿਭਾਉਂਦੀਆਂ ਨੇ, ਉਹਨਾਂ ਨਾਲ ਹੀ ਕਰਾਉਣਾ। ਬਸ ਫਿਰ ਤੂੰ ਇੰਸਟਾਗ੍ਰਾਮ ਉਹਨੂੰ ਦੇ ਦੇ ਆਈਡੀਆ ਉਹਦੀ ਮੂਸੇ ਵਾਲੇ ਨੂੰ। What your name? ਮੇਰਾ ਨਾਮ ਜਸਪ੍ਰੀਤ ਕੌਰ ਹੈ। ਮੈਂ ਵੀ ਆਉਣਾ ਤੁਹਾਡੇ ਕੋਲ। ਮੋਸਟ welcome, ਜੁੱਤੇ ਲੈ ਕੇ ਚਲੇ ਜਾਇਓ। ਮਨਜੀਤ ਸਿੰਘ, ਬਹੁਤ ਕਿਊਟ ਹੋ ਤੁਸੀਂ। ਘਰ ਵਾਲੀ ਨੂੰ ਨਾਲ ਲੈ ਕੇ ਫਿਰ ਠੀਕ ਆ, ਹਾਂ, ਘਰ ਵਾਲੀ ਨੂੰ ਨਾਲ ਲੈ ਕੇ ਆ ਸਕਦਾ ਤੂੰ, ਮੈਂ ਵੀ ਮਿਲ ਲੂੰਗੀ ਭੈਣ ਨੂੰ। You do don't reply back me. ਤੁਹਾਡੇ ਪਿੰਡ ਵੀ ਬੰਦਾ ਮਾਰ ਕੇ ਕਸੂਰ ਪੁੱਛਦੇ? ਹਾਂ, ਸਾਡੇ ਪਿੰਡ ਬੰਦਾ ਮਾਰ ਕੇ ਕਸੂਰ ਨਹੀਂ ਪੁੱਛਦੇ ਹੈਗੇ। ਗੀਤ ਗੀਤ ਗਾਈ ਜਾਂਦਾ ਬੈਠਾ ਹੈ। ਨਹੀਂ ਕਰਾਇਓ। ਲਾਈਟ ਹੀ ਭੱਜ ਗਈ, ਅੱਜ ਤਾਂ ਲਾਈਟ ਹੀ ਨਹੀਂ ਹੈਗੀ, ਉੱਡ ਗਈ।
ਵੇ ਤਰਸ ਨਾ ਕਰੇ ਨਾ ਤੇ ਤੇਰੇ ਪਿੱਛੇ ਜਾਵਾਂ।
ਤੁਸੀਂ ਰਾਤ ਨੂੰ ਆਇਆ ਕਰੋ ਲਾਈਵ। ਨਹੀਂ, ਮੈਂ ਰਾਤ ਨੂੰ ਨਹੀਂ ਆਉਂਦੀ ਹੈਗੀ। ਆ ਗਿਆ ਫੋਨ, ਹੋਰ ਫੋਨ ਆ ਗਿਆ ਸੀਗਾ ਮੈਨੂੰ। ਬੱਲੇ ਦੀਦੀ, ਤੇਰੇ ਫੋਨ ਦੀ ਟੂਨ ਤਰਸ ਨਾ ਕਰੇ ਨਾ। ਉਹ ਵੈਸੇ ਲਾਤੀ ਜਵਾਕਾਂ ਨੇ। ਸੋਨੂੰ ਸੁਣ ਗਿਆ ਸੀ, ਰਿੰਗ ਟੂਨ ਵੀ ਸੁਣ ਗਈ ਸੀ ਮੈਂ। ਮੈਨੂੰ ਇਸ ਮਾ ਚੱਲ ਬਾਅਦ ਚ ਚੱਕਾਂਗੇ, ਐਵੇਂ ਸੁਣ ਜਾਂਦੀ ਆ। ਤੇਰੇ ਬਾਹਲੇ ਕੰਨ ਤੇਜ਼ ਨੇਗੇ ਮੂਸੇ ਵਾਲਿਆ, ਉਹਦੀ ਸੁਣ ਲੈਣਾ।
ਬਾਹਰ ਹੀ ਜਾਂਦੇ, ਇੱਥੇ ਅੰਦਰ ਤਾਂ ਹਨੇਰਾ।
ਅਰੇ ਲਾਈਟ
ਸਾਰੇ ਆਊਟਲੈਟ 'ਚ ਲਾਈਟ ਭੱਜ ਗਈ, ਇਕੱਲੀ ਤੁਹਾਡੀ ਕੱਟੀ ਆ?
ਲਾਈਟ
ਇਹਨਾਂ ਦੀ ਕੱਟੀ ਆ ਕੱਲਿਆਂ ਦੀ ਲਾਈਟ, ਇਹਨਾਂ ਨੇ ਬਿੱਲ ਨਹੀਂ ਭਰਿਆ ਮੈਨੂੰ ਲੱਗਦਾ। ਬਾਕੀ 'ਚ ਤਾਂ ਹੈਗੀ ਆ, ਦੇਖੋ ਬਾਹਰ ਤਾਂ ਹੈਗੀ ਆ ਦੂਜਿਆਂ 'ਚ ਲਾਈਟ। ਸਾਡੇ ਤਾਂ ਮਾਰ ਕੇ ਬੁਢਲਾਡਾ ਲਿਖ ਦਿੰਦੇ। ਰਾਮ ਰਾਮ ਸਤਨਾਮ ਰਾਮ ਰਾਮ। ਹਾਂ, ਉਹੀ ਤਾਂ ਗੱਲ ਹੈ, ਬਿੱਲ ਨਹੀਂ ਦਿੰਦੇ ਹੈਗੇ। ਹਾਏ ਜੱਸੀ ਜੀ, ਹੈਲੋ ਜੀ, ਹੈਲੋ। ਸਿੰਘ ਗਗਨ। ਚਲੋ ਠੀਕ ਆ, ਹੁਣ ਮੈਂ ਜਾ ਰਹੀ ਹੈਗੀ। ਮੈਨੂੰ ਪਹਿਲਾਂ ਉਹਨਾਂ ਦੇ ਫੋਨ ਆਇਆ ਸੀ ਸਟੋਰ 'ਚੋਂ, ਹੁਣ ਮੇਰੀ ਬ੍ਰੇਕ ਹੈਗੀ। ਓਕੇ ਮੂਸੇ ਵਾਲਿਆ ਜਗਸੀਰ, ਧੰਨਵਾਦ ਤੁਹਾਡਾ ਸਾਰਿਆਂ ਦਾ ਲਾਈਵ ਦੇ ਵਿੱਚ ਜੁੜੇ। Okay bye, Ram Ram.